ਇਸ ਇਤਿਹਾਸਕ ਦਿਨ ਬਾਰੇ ਗੱਲਬਾਤ ਕਰਨ ਤੋਂ ਪਹਿਲਾਂ ਆਓ ਇੱਥੇ ਸਾਰੇ ਪਹੁੰਚੇ ਸੋ ਸ਼੍ਰੀ ਵਰਿੰਦਰ ਗੋਇਲ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਨੂੰ ਪਿਛਲੇ ਦਿਨੀਂ ਪੰਜਾਬ ਦੇ ਵਿੱਚ ਹੋਈਆਂ ਜਿਮਨੀ ਚੋਣਾਂ ਦੇ ਦੌਰਾਨ ਆਮ ਆਦਮੀ ਪਾਰਟੀ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਇਤਿਹਾਸਕ ਜਿੱਤ ਹੈ ਜਿਹੜੀ ਉਹ ਪ੍ਰਾਪਤ ਕੀਤੀ ਹੈ। ਔਰ ਮੈਂ ਮੰਤਰੀ ਸਾਹਿਬ ਨੂੰ, ਸ਼੍ਰੀ ਵਰਿੰਦਰ ਗੋਇਲ ਜੀ ਨੂੰ ਔਰ ਉਹਨਾਂ ਦੀ ਸਮੁੱਚੀ ਟੀਮ ਨੂੰ ਤਹਿ ਦਿਲੋਂ ਵਧਾਈਆਂ ਦਿੰਦਾ ਔਰ ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੀ ਮਿਹਨਤ ਦੇ ਸਦਕਾ ਉਸ ਕਿਲੇ ਨੂੰ ਸਰ ਕੀਤਾ ਹੈ, ਜਿਸ ਕਿਲੇ ਨੂੰ ਸ਼ਾਇਦ ਪਿਛਲੇ 20-25 ਸਾਲ ਤੋਂ ਕਿਸੇ ਨੇ ਨਹੀਂ ਸੀ ਜਿੱਤਿਆ। ਉਸ ਹਲਕੇ ਦੀ ਗੱਲ ਕਰੀਏ ਥੋੜੀ ਜੀ ਤਾਂ ਡਿੰਪੀ ਢਿੱਲੋਂ ਨੂੰ ਆਪਾਂ ਤੋਂ ਪਹਿਲਾਂ ਧੰਨਵਾਦ ਕਰਦਾ ਫੇਰ ਦੁਬਾਰਾ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਅੱਜ, ਕਿਉਂਕਿ ਇਹ ਜਿਹੜੇ ਕੰਮ ਨੇ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਸਾਰਥਕ ਸਿੱਧ ਹੋਣਾ, ਕਿਉਂਕਿ ਪਾਣੀ ਹੈ ਜਿਹੜਾ ਉਹ ਬਹੁਤ ਡੂੰਘਾਈ ਦੇ ਲੈਵਲ ਤੱਕ ਚਲਾ ਗਿਆ ਹੈ, ਜਿਹਨੂੰ ਕੱਢਣਾ ਆਉਣ ਵਾਲੇ ਸਮੇਂ 'ਚ ਬਹੁਤ ਔਖਾ ਹੋਣਾ। ਔਰ ਇਹ ਕਰੋੜ ਰੁਪਏ ਦਾ ਹੈ, ਜਿਹਦੇ ਵਿੱਚ ਬਹੁਤ ਸਾਰੇ ਪਿੰਡਾਂ ਨੂੰ ਸ਼ਾਮਿਲ ਕੀਤਾ ਗਿਆ। ਅੱਜ ਜਿਸ ਚੀਜ਼ ਦਾ ਨੀਂਹ ਪੱਥਰ ਰੱਖਿਆ ਗਿਆ, ਉਹ ਤਕਰੀਬਨ 12, 12.5 ਕਰੋੜ ਦੇ ਆਸ-ਪਾਸ ਦਾ ਪ੍ਰੋਜੈਕਟ ਹੈ, ਜਿਹਦੇ ਵਿੱਚ ਕਰਮਗੜ੍ਹ ਮਾਈਨਰ ਦੇ ਦਰਮਿਆਨ ਜਿਹੜਾ ਇਹ ਮਾਈਨਰ ਲੰਘ ਰਿਹਾ ਹੈ, ਉਹਨੂੰ 10% ਦੇ ਹਿਸਾਬ ਨਾਲ ਹੋਰ ਵੱਡਾ ਕਰਕੇ, ਉਹਦੇ ਪਾਣੀ ਦੇ ਵਿੱਚ ਉਹਦੀ ਜਿਹੜੀ ਬੜ੍ਹੋਤਰੀ ਕਰਕੇ ਉਹਨੂੰ ਨਵੇਂ ਸਿਰੇ ਤੋਂ ਬਣਾਉਣ ਦਾ ਜਿਹੜਾ ਅੱਜ ਨੀਂਹ ਪੱਥਰ ਰੱਖਿਆ ਗਿਆ। ਔਰ ਅਸੀਂ ਸਾਰੇ ਨਗਰ ਨਿਵਾਸੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮੈਂ ਬੇਨਤੀ ਕਰੂੰਗਾ ਕਿ
ਪੂਰੀ ਆਮ ਆਦਮੀ ਪਾਰਟੀ ਦੀ ਟੀਮ ਔਰ ਦਰਜਾ ਬਦਰਜਾ ਪਾਰਟੀ ਦੇ ਅਹੁਦੇਦਾਰ, ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਹੋਰ ਵੀ ਪਤਵੰਤੇ ਸੱਜਣ, ਪ੍ਰਸ਼ਾਸਨ, ਸਾਡਾ ਨਹਿਰੀ ਵਿਭਾਗ ਦਾ ਪ੍ਰਸ਼ਾਸਨ, ਸਭ ਨੂੰ ਜੀ ਆਇਆਂ ਆਖਦੇ ਹਾਂ। ਬੁਲਾਓ ਫਤਿਹ ਰਲ ਕੇ, ਵਾਹਿਗੁਰੂ ਜੀ ਕਾ। ਇਲੈਕਸ਼ਨ ਵੇਲੇ ਸਾਰੇ ਜਦੋਂ ਆਪਾਂ ਇਹ ਪਿੰਡਾਂ ਦੇ ਵਿੱਚ ਗੇੜਾ ਲਾਉਂਦੇ ਹੁੰਦੇ ਸੀਗੇ, ਇੱਕੇ ਚੀਜ਼ ਕਹਿੰਦੇ ਸੀ, ਰਾਤ 8 ਵਜੇ ਦਾ ਟਾਈਮ ਸੀ, ਮੇਰੇ ਯਾਦ ਹੈ, ਬਸਾਰੇ ਵਾਲਿਆਂ ਨੇ ਇਹ ਗੱਲ ਆਖੀ ਸੀ, ਸਾਨੂੰ ਕੁਛ ਨਾ ਦਿਓ, ਪਰ ਨਹਿਰੀ ਪਾਣੀ ਹੈ ਜਿਹੜਾ ਵੀ 40-45 ਸਾਲ ਤੋਂ ਅਸੀਂ ਨਹੀਂ ਦੇਖਿਆ, ਵੀ ਸਾਡੇ ਬੈਠੇ ਬੈਠੇ ਸਾਨੂੰ ਪਾਣੀ ਜ਼ਰੂਰ ਦਿਖਾ ਦਿਓ। ਅੱਜ ਉਸ ਗੱਲ ਤੇ ਮਾਨਯੋਗ ਕੈਬਨਿਟ ਮੰਤਰੀ ਸ਼੍ਰੀ ਬਰਿੰਦਰ ਕੁਮਾਰ ਗੋਇਲ ਜੀ ਨੇ ਅੱਜ ਬਸਾਰਾ, ਬੰਗਾ, ਨਵਾਂ ਗਾਉਂ ਜਿੰਨੇ ਵੀ ਪਿੰਡ ਆਉਂਦੇ ਨੇਗੇ, ਅੱਜ ਉਸ ਚੀਜ਼ ਦਾ ਉਦਘਾਟਨ ਕਰ ਰਹੇ ਨੇ। ਤੁਸੀਂ ਆਖਿਆ ਸੀ ਵੀ ਸਾਨੂੰ ਬੈਠੇ ਬੈਠੇ ਮੰਤਰੀ ਸਾਹਿਬ ਅਗਲੀ ਜੀਰੀ ਨਹਿਰੀ ਪਾਣੀ ਨਾਲ ਲੱਗਣੀ ਚਾਹੀਦੀ ਹੈ। ਜਿਹੜੀ ਅਗਲੀ ਜੀਰੀ ਲੱਗੂਗੀ, ਉਹ 'ਚ ਆਪਾਂ ਨੇ ਇਸ ਸੂਏ ਦੇ ਨਹਿਰੀ ਪਾਣੀ ਨਾਲ ਹੀ ਲਵਾਉਣੀ ਹੈ। ਜਲਦੀ ਤੋਂ ਜਲਦੀ, ਜਿੰਨਾ ਜਲਦੀ ਹੋ ਸਕੇ, ਜਿੰਨਾ ਵੀ ਅਫਸਰ ਸਾਹਿਬਾਨ ਆਏ ਹੋ, ਤੁਹਾਨੂੰ ਅਸੀਂ ਇਹ ਕਹਿ ਰਹੇ ਵੀ ਅਗਲੀ ਵਾਰ ਵਾਲਾ ਨੱਕਾ ਇਸ ਨਹਿਰੀ ਪਾਣੀ ਚੋਂ ਲੱਗਣਾ ਚਾਹੀਦਾ ਹੈ, ਕਿਉਂਕਿ ਮੰਤਰੀ ਸਾਹਿਬ ਨੂੰ ਪਾਰਟੀ ਨੇ ਵੀ ਬੜਾ ਮਾਣ ਬਖਸ਼ਿਆ ਹੈ, ਸਾਨੂੰ ਵੀ ਇਹਨਾਂ ਤੇ ਮਾਣ ਹੈ। ਇਸੇ ਤਰ੍ਹਾਂ ਜਿਵੇਂ ਹਲਕਾ ਲਹਿਰਾ ਇਹਨਾਂ ਦਾ ਸਾਥ ਦਿੰਦਾ ਰਹੂਗਾ, ਇਹਨਾਂ ਤੋਂ ਕੰਮ ਆਪਾਂ ਲੈਂਦੇ ਰਹਾਂਗੇ। ਪਹਿਲੜੇ ਮੰਤਰੀ ਤੇ ਉਹਨਾਂ ਦੇ ਮੂਹਰੇ ਤਾਂ ਆਪਾਂ ਗੱਲ ਵੀ ਨਹੀਂ ਕਰ ਸਕਦੇ ਹੁੰਦੇ ਸੀ, ਡਰਦੇ ਹੁੰਦੇ ਸੀ। ਅੱਜ ਤਾਂ ਜਿਹੜਾ ਜੀ ਕਰਦਾ ਉਹੀ ਕਹਿ ਦਿੰਦਾ, ਯਾਰ ਲਹਿਰੇ ਵਾਲਾ ਬਾਣੀਆ ਕਹਿ ਦਿੰਦੇ ਨੇ ਨਾ, ਕਹਿੰਦੇ ਨਾ ਵੀ ਯਾਰ ਚੱਲੀਏ ਲਹਿਰੇ ਵਾਲੇ ਬਾਣੀਏ ਕੋਲੇ। ਪਰ ਪਹਿਲਾਂ ਕਿਤੇ ਕਹਿ ਸਕਦੇ ਸੀ ਚੱਲੀਏ ਯਾਰ ਭੱਠਲ ਕੋਲੇ ਜਾਂ ਢੀਂਡਸੇ ਕੋਲੇ? ਡਰਦੇ ਹੁੰਦੇ ਸੀ ਕਹਿਣ ਤੋਂ। ਹੁਣ ਹਰੇਕ ਬੰਦਾ ਕਹਿੰਦਾ। ਕਿਉਂ? ਕਿਉਂਕਿ ਇਹ ਆਪਣੇ 'ਚ ਰਹਿੰਦੇ ਨੇਗੇ, ਆਪਣੀਆਂ ਗੱਲਾਂ ਸੁਣਦੇ ਨੇਗੇ, ਆਪਣੇ ਜਿਹੜੇ ਦੁੱਖ ਤਕਲੀਫਾਂ ਨੇ ਉਹ ਸਾਰੀਆਂ ਸੁਣਦੇ ਨੇ, ਜਿਹੜਾ ਵੀ ਜਾਂਦਾ ਹੈ। ਜਿਵੇਂ ਅੰਕਲ ਜੀ ਨੇ ਕਿਹਾ ਸੀਗਾ, ਇਹ ਇਹਨਾਂ ਦਾ ਵੱਡਾਪਨ ਹੈ। ਅਕਾਲੀ ਕਾਂਗਰਸੀ ਜਿੰਨੇ ਵੀ ਜਾਂਦੇ ਨੇਗੇ, ਉਹਨਾਂ ਦੇ ਕੰਮ ਕੀਤੇ ਨੇਗੇ। ਸੋ ਇਸ ਗੱਲੋਂ ਵੀ ਮੰਤਰੀ ਸਾਹਿਬ ਦਾ ਧੰਨਵਾਦ, ਕਿਉਂਕਿ ਸਾਰੇ ਆਪਣੇ ਨੇਗੇ। ਜੇ ਆਪਾਂ ਰਲ ਮਿਲ ਕੇ ਰਹਾਂਗੇ ਤਾਂ ਆਪਾਂ ਲਹਿਰੇ ਹਲਕੇ ਨੂੰ ਅੱਗੇ ਲਿਜਾ ਸਕਦੇ ਹਾਂ। ਰਲ ਮਿਲ ਕੇ ਸਾਰੇ ਆਪਾਂ ਆਪਣੇ ਜਿੰਨੇ ਲਹਿਰੇ ਹਲਕੇ ਦੇ ਕੰਮ ਨੇ ਉਹ ਲੈਣੇ ਨੇ। ਇੱਕ ਮੰਤਰੀ ਸਾਹਿਬ, ਮੈਂ ਤਾਂ ਦੇਖੋ ਕਿਹਾ ਨਹੀਂ, ਮੇਰਾ ਪਿੰਡ ਨਹਿਰੀ ਪਾਣੀ ਤੋਂ ਰਹਿੰਦਾ ਹੈ, ਪਰ ਅਸੀਂ ਤੁਹਾਨੂੰ ਤਾਂ ਨਹੀਂ ਕਿਹਾ ਵੀ ਇਹ ਲੋਕ ਕਹਿ ਦੇਣਗੇ ਭਾਈ ਬਲਾਕ ਪ੍ਰਧਾਨ ਆਪਦੇ ਕੰਮ ਲੈ ਗਿਆ, ਸਾਡੇ ਨਹੀਂ ਹੋਣ ਦਿੱਤੇ। ਅਸੀਂ ਲਾਸਟ 'ਚ ਸ਼ੇਰਗੜ੍ਹ, ਡੂਡੀਆਂ, ਰਾਜਲਹੇੜੀ, ਬਾਦਲਗੜ੍ਹ, ਆਪਣਾ ਆਹ ਜਿਹੜਾ ਰਿਆਊ ਬ੍ਰਾਂਚ ਵੱਜਦੀ ਹੈ, ਇਹ ਵੀ ਕਰਵਾ ਦਿਓ ਜੀ, 8-9 ਪਿੰਡਾਂ ਦਾ ਹੈ, ਪਰ ਇਹ ਚਾਹੇ ਸਾਡਾ ਕਰਾ ਲਾਸਟ ਦਿਓ, ਕਰਾਉਣਾ ਥੋਤੀਓਂ ਹੈ। ਇਹ ਹੁਣ ਤੁਸੀਂ ਅੱਜ ਇਹਦਾ ਵਾਅਦਾ ਉਰੇ ਕਰਕੇ ਜਾਓਗੇ ਵੀ ਭਾਈ ਦੇਖੋ ਮੂਣਕ ਦੇ ਜਿੰਨੇ ਵੀ ਪਿੰਡ ਨੇ ਮੂਣਕ ਦੇ, ਮੇਰਾ ਖਿਆਲ ਆ ਸੁਰਜਣ ਭੈਣੀ, ਭੂੰਦੜ ਭੈਣੀ, ਹਮੀਰਗੜ੍ਹ, ਛੋਟੀ ਪਟਾਲ, ਇਹਨਾਂ ਦਾ ਪਹਿਲਾਂ ਬਣ ਗਿਆ, ਹੁਣ ਇਹ ਬਣ ਗਿਆ ਜੀ। ਹੁਣ ਥੋੜਾ ਜਿਹਾ ਏਰੀਆ ਰਹਿ ਗਿਆ, ਇੱਧਰ ਵੀ ਨਿਗਾਹ ਮਾਰ ਜਿਓ ਜਾਂਦੇ ਜਾਂਦੇ।
ਤੇਰਾ ਵੀ ਨੱਕਾ ਤੋੜ ਦੇ ਅੱਜ।
ਹਾਂ, ਤੁਹਾਨੂੰ ਤਾਂ ਬੰਗਾ ਬਸਾਰੇ ਵਾਲਿਆਂ ਨੂੰ ਤਾਂ ਮਿਲਦੀ ਭਾਖੜਾ ਦੇ ਵਿੱਚੋਂ ਗਿਆ ਸੀ, ਤਾਂ ਮੇਰੇ ਪਿੰਡ ਦਾ ਸਰਪੰਚ ਖੜਿਆ ਮਨੀ, ਮੈਂ ਆਖਿਆ ਮਹਾ ਯਾਰ ਆਪਾਂ ਵੀ ਇੱਥੋਂ ਦੇਖਾਂਗੇ ਇਧਰੋਂ, ਉਹ ਜੋ ਭਾਖੜਾ ਚੀਓਂ ਕਿਉਂ ਨਾ ਆਪਾਂ ਵੀ ਉਹ ਲੈ ਲਈਏ, ਨਹੀਂ ਤਾਂ ਬੰਗਾ ਬਸਾਰੇ ਵਾਲੇ ਤਾਂ ਲੈ ਗਏ ਭਾਈ, ਆਪਾਂ ਵੀ ਇੱਧਰ ਹੀ ਕਰਵਾਵਾਂਗੇ। ਸੋ ਪ੍ਰਮਾਤਮਾ ਨੇ ਜੇ ਕਿਰਪਾ ਕਰੀ, ਹੋ ਸਕਦਾ ਸਾਡਾ ਵੀ ਇੱਧਰੋਂ ਹੋ ਜੇ। ਤੋ ਇੰਨਾ ਕਹਿੰਦਾ, ਵਾਹਿਗੁਰੂ ਜੀ ਕਾ
ਬਹੁਤ ਹੀ ਆਦਰ ਸਤਿਕਾਰਯੋਗ ਸਾਡੇ ਬਰਿੰਦਰ ਗੋਇਲ ਜੀ, ਸਾਡੇ ਐਸਈ ਸਾਹਿਬ, ਸਾਡੇ ਬਾਦਲਗੜ੍ਹ ਦੀ ਪੰਚਾਇਤ, ਖੋਤੀਪੁਰ ਦੀ ਪੰਚਾਇਤ, ਨਵੇਂ ਗਾਉਂ ਦੀ ਰਿਸਪੈਕਟੇਬਲ ਪੰਚਾਇਤ, ਮੰਡਵੀ ਦੀ ਪੰਚਾਇਤ, ਬਸਾਰੇ ਦੀ ਪੰਚਾਇਤ, ਹਮੀਰਗੜ੍ਹ ਦੀ ਪੰਚਾਇਤ, ਬਹੁਤ ਸਾਰੇ ਲੰਬੜਦਾਰ ਸਾਹਿਬਾਨ, ਸਾਰੇ ਮੌਜੂਦ ਪੁਰਸ਼ ਸਾਡੇ ਪਿੰਡ ਆਣ ਤੇ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਰੱਖ ਕੇ ਆਏ ਹੋ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ।
ਲਹਿਰੇ ਹਲਕੇ ਦੇ ਵਿੱਚ ਇੱਕ ਇਤਿਹਾਸਕ ਦਿਨ ਹੈ। ਮਲਾਣਾ ਸਾਹਿਬ ਦਾ ਨਾਮ ਭੁੱਲ ਗਿਆ ਸੀ ਮੈਂ, ਬਹੁਤ ਹੀ ਇੱਕ ਇਤਿਹਾਸਕ ਦਿਨ ਹੈ। ਗੋਇਲ ਸਾਹਿਬ, ਲੌਂਗੋਵਾਲ ਸਾਹਿਬ ਨੂੰ ਗਲਾਡੀ ਵਾਲੇ ਨਹੀਂ ਭੁੱਲਦੇ, ਕਰੌਦੇ ਵਾਲੇ ਨਹੀਂ ਭੁੱਲਦੇ, ਰਾਮਗੜ੍ਹ ਗੁੱਜਰ ਵਾਲੇ ਨਹੀਂ ਭੁੱਲਦੇ। 40 ਸਾਲ ਪਹਿਲਾਂ ਉਹ ਇੱਕ ਮੋਗਾ ਲਾ ਕੇ ਪਾਣੀ ਦੇ ਕੇ ਗਿਆ ਸੀ। ਜਦੋਂ ਸਾਡੇ ਜੱਟ ਨੱਕਾ ਮੋੜਦੇ ਨੇ, ਲੌਂਗੋਵਾਲ ਦਾ ਜੈ ਜੈਕਾਰ ਕਰਦੇ ਨੇ। ਸਾਡੀਆਂ ਪੀੜ੍ਹੀਆਂ ਵੀ ਗੋਇਲ ਸਾਹਿਬ, ਅਸੀਂ ਰਹੀਏ ਨਾ ਰਹੀਏ, ਤੁਹਾਡਾ ਨਾਂ ਲੈ ਕੇ ਨੱਕਾ ਤੋੜਿਆ ਕਰਨਗੇ। ਇਹ ਇੱਕ ਪੀੜ੍ਹੀ ਦੀ ਗੱਲ ਨਹੀਂ ਹੈ, ਇਹ ਜਿਹੜਾ ਸੁਭਾਗ ਪ੍ਰਾਪਤ ਹੋਇਆ ਹੈ, ਤੁਹਾਨੂੰ ਪ੍ਰਾਪਤ ਹੋਇਆ ਹੈ। ਬੜੇ ਬੜੇ ਮੁੱਖ ਮੰਤਰੀ ਰਹੇ ਇਸ ਇਲਾਕੇ ਦੇ, ਬੜੇ ਬੜੇ ਵਿੱਤ ਮੰਤਰੀ ਰਹੇ ਇਸ ਇਲਾਕੇ ਦੇ। ਮੈਨੂੰ ਕੋਈ ਝਿਜਕ ਨਹੀਂ, ਸੱਚੀ ਗੱਲ ਕਹਿਣ, ਮੈਂ ਕਹਿ ਹੀ ਦਿੰਦਾ, ਚਾਹੇ ਕੋਈ ਦਿੱਕਤ ਹੋਵੇ ਨਾ ਹੋਵੇ। ਇਹ ਜਿਹੜਾ ਤੁਹਾਨੂੰ ਰੱਬ ਨੇ ਪਾਵਰ ਦਿੱਤੀ ਹੈ, ਸਾਡੇ ਵਾਸਤੇ ਦਿੱਤੀ ਹੈ, ਔਰ ਤੁਸੀਂ ਨਿਭਾ ਕੇ ਦਿਖਾਈ ਇਹ ਗੱਲ, ਕੋਈ ਨਿਭਾਉਂਦਾ ਨਹੀਂ ਹੈ। ਜਦੋਂ ਵੀ ਅਸੀਂ ਤੁਹਾਡੇ ਕੋਲ ਗਏ, ਲੰਬੜਦਾਰ ਭੂਰਾ ਸਿੰਘ ਮੇਰੇ ਕੋਲ ਹੀ ਬੈਠੇ ਨੇ, ਅਸੀਂ ਕੋਈ ਹੋਰ ਗੱਲ ਨਹੀਂ ਕਰੀ, ਕੋਈ ਚੁਗਲੀ ਨਿੰਦਿਆ ਨਹੀਂ ਕਰੀ ਕਿਸੇ ਦੀ। ਇੱਕ ਨੰਬਰ ਤੇ ਕਿਸੇ ਦੀ ਤੁਸੀਂ ਸੱਚ ਕਮੰਜਾ ਨਹੀਂ ਕਰਾਈ, ਕਿਸੇ ਪਿੰਡ ਪਾਰਟੀਬਾਜ਼ੀ ਨਹੀਂ ਬਣਾਈ। ਤੁਸੀਂ ਇੱਕ ਅੱਖ ਨਾਲ ਦੇਖਿਆ ਸਾਰਿਆਂ ਨੂੰ, ਚਾਹੇ ਕੋਈ ਲੌਂਗੋਵਾਲ ਅਕਾਲੀ ਦਲ ਦਾ ਮੈਂਬਰ ਹੈ, ਚਾਹੇ ਕੋਈ ਕਾਂਗਰਸ ਦਾ ਮੈਂਬਰ ਹੈ, ਤੁਸੀਂ ਹੇਰ ਫੇਰ ਕੋਈ ਨਹੀਂ ਕਰਿਆ, ਇਹਦੇ ਵੀ ਤੁਸੀਂ ਵਧਾਈ ਦੇ ਪਾਤਰ। ਸੱਚ ਗੱਲ ਹੈ। ਦੂਜੀ ਗੱਲ, ਜਿਹੜਾ ਤੁਸੀਂ ਇਹ ਕੰਮ ਕਰਿਆ ਹੈ, 10 ਪਿੰਡਾਂ ਦਾ ਕੰਮ ਹੈ। ਸਾਡੇ ਪ੍ਰਧਾਨ ਜੀ ਖੜੇ ਨੇ, ਰਾਜੜੀ ਤੋਂ ਆਏ ਨੇ, ਹੁਣੇ ਮੈਂ ਇਹਨਾਂ ਨਾਲ ਗੱਲ ਕਰੀ ਸੀ, ਬੁਲਾਵਾਂਗੇ ਤੁਹਾਨੂੰ। ਇਹਨਾਂ ਨਾਲ ਮੈਂ ਗੱਲ ਕਰੀ ਸੀ ਪ੍ਰਧਾਨ ਜੀ ਨਾਲ। ਪ੍ਰਧਾਨ ਜੀ ਕਹਿੰਦੇ ਵੀ ਇਹੋ ਜਿਹਾ ਮੰਤਰੀ ਆਪਾਂ ਨੂੰ ਮਿਲ ਨਹੀਂ ਸਕਦਾ। ਪਰਮਾਤਮਾ ਕਰੇ ਤੁਸੀਂ ਮੰਤਰੀ ਬਣਦੇ ਰਹੋ। ਜਿਹੜਾ ਇੱਥੇ ਐਮਐਲਏ ਬਣਾ, ਮੰਤਰੀ ਤਾਂ ਬਣ ਨਹੀਂ ਬਣਨਾ ਉਹਨੇ। ਇੱਕ ਦਿਨ ਤੁਸੀਂ ਬੰਗਾ ਆਏ ਤਾਂ ਅਸੀਂ ਕਹਿੰਦੇ ਮੰਤਰੀ ਬਣੋਗੇ, ਦੁਬਾਰਾ ਮੰਤਰੀ ਬਣ ਕੇ ਆਏ ਹੋ। ਇਹ ਸਾਡੇ ਸੁਭਾਗ ਨੇ, ਸਾਡੇ ਪਿੰਡਾਂ ਦੀ ਚੰਗੀ ਕਿਸਮਤ ਹੈ। ਇਸ ਹਲਕੇ ਦਾ ਜੰਮਿਆ ਬੰਦਾ ਅੱਜ ਸਾਡੇ ਵਿਚਾਲੇ ਮੰਤਰੀ ਨਹੀਂ, ਭਾਈ ਬਣ ਕੇ ਬੈਠਾ। ਸਾਨੂੰ ਐ ਲੱਗਦਾ ਸਾਡਾ ਵੱਡਾ ਭਰਾ ਹੋਵੇ। ਇਹਨਾਂ ਨੇ ਕਦੇ ਅਹਿਸਾਸ ਨਹੀਂ ਹੋਣ ਦਿੱਤਾ। ਗੋਇਲ ਸਾਹਿਬ ਦਾ ਉਂਗਲ ਫੜ ਲਈਏ, ਬਾਂਹ ਫੜ ਲਈਏ, ਕੋਈ ਕਿਸੇ ਨੂੰ ਝਿੜਕਿਆ ਨਹੀਂ ਕਦੇ ਇਹਨਾਂ ਨੇ। ਮੈਂ ਜ਼ਿਆਦਾ ਇਹਨਾਂ ਦੀ ਪ੍ਰਸ਼ੰਸਾ ਮੂੰਹ ਤੇ ਨਹੀਂ ਕਰਨੀ ਚਾਹੁੰਦਾ, ਸਾਰੇ ਲੋਕ ਪਿੱਛੋਂ ਵੀ ਕਰਦੇ ਨੇ, ਪਰ ਅੱਜ ਮੈਂ ਕਰਤੀ। ਇੱਕ ਬੇਨਤੀ ਹੋਰ ਹੈ, ਸਾਡਾ ਵੱਡਾ ਪਿੰਡ ਹੈ, ਇਸ ਪਿੰਡ ਨੇ ਸਾਰੇ ਨਵਾਂ ਗਾਉਂ ਦੇ ਬੱਚੇ ਪੜ੍ਹਾਏ, ਹੋਤੀਪੁਰ ਦੇ ਪੜ੍ਹਾਏ, ਸ਼ੇਰਗੜ੍ਹ ਦੇ ਪੜ੍ਹਾਏ, ਸਾਡੇ ਬਜ਼ੁਰਗਾਂ ਨੇ ਸਕੂਲ ਬਣਾਇਆ, ਲੌਂਗੋਵਾਲ ਨੇ ਬਣਾਇਆ ਸੀ। ਹੁਣ ਸਾਡੇ ਲਾਇਬ੍ਰੇਰੀ ਜ਼ਰੂਰ ਬਣਾ ਦਿਓ, ਸਾਡੀ ਮਨ ਦੀ ਇੱਛਾ ਭਟਾਲ ਵਰਗੀ ਲਾਇਬ੍ਰੇਰੀ ਬਣਾਵਾਂਗੇ। ਸਾਡੇ ਮਨ 'ਚ ਇੱਛਾ ਹੈ ਇਹ ਜ਼ਰੂਰ। ਅਸੀਂ ਹੋਰ ਨਹੀਂ ਕੁਛ ਮੰਗਦੇ, ਗਲੀਆਂ ਨਾਲੀਆਂ ਚੱਲਦੀਆਂ ਰਹਿਣਗੀਆਂ। ਜੇ ਸਾਡੇ ਬੱਚੇ ਪੜ੍ਹਨਗੇ, ਉਹਨੂੰ ਅਕਲ ਆਊਗੀ, ਕੋਈ ਡੀਸੀ ਲੱਗੂਗਾ, ਕੋਈ ਮਾਸਟਰ ਲੱਗੂਗਾ, ਕੋਈ ਐਸਡੀਐਮ ਲੱਗੂਗਾ। ਸਾਡੇ ਪਿੰਡ ਦੇ 30 ਮਾਸਟਰ ਨੇ ਇਸ ਟਾਈਮ ਗੋਇਲ ਸਾਹਿਬ। ਨਵੇਂ ਗਾਉਂ ਦੇ ਬਹੁਤ ਪੁਲਿਸ ਅਫਸਰ ਨੇ, ਰਾਜੜੀ ਦੇ ਇੱਥੋਂ ਪੜ੍ਹੇ ਬਹੁਤ ਅਫਸਰ ਨੇ, ਬਾਲਗੜ੍ਹ ਦੇ ਬਹੁਤ ਅਫਸਰ ਨੇ। ਅਸੀਂ ਬੇਨਤੀ ਕਰਦੇ ਹਾਂ, ਮੋਟੀ ਮੋਟੀ ਗੱਲ ਤੁਹਾਨੂੰ ਕਹਿਤੀ। ਹੁਣ ਪਾਰਟੀ ਦਾ ਜਿਵੇਂ ਹੁਕਮ ਹੋਊਗਾ ਤੇ ਆਪਣੇ ਪ੍ਰਧਾਨ ਜੀ ਕਿੱਥੇ ਨੇ?
ਮਾਣ ਦੇ ਉੱਤੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਮੰਤਰੀ ਸਾਹਿਬ, ਉਹਨਾਂ ਦੇ ਨਾਲ ਸਾਰਾ ਨਹਿਰੀ ਅਮਲਾ ਤੇ ਨਾਲ ਦੇ ਪਿੰਡਾਂ ਤੋਂ ਆਏ ਸਰਪੰਚ, ਪੰਚ ਤੇ ਮੇਰੀ ਪਾਰਟੀ ਦੇ ਵਲੰਟੀਅਰ ਸਾਥੀਓ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕੰਮ ਹੋਇਆ ਹੈ, ਇਹ ਪਿਛਲੇ 25-30 ਸਾਲਾਂ ਤੋਂ ਲਟਕਦਾ ਆ ਰਿਹਾ ਸੀ, ਜੋ ਗੋਇਲ ਸਾਹਿਬ ਦੀ ਬਦੌਲਤ ਅੱਜ ਆਪਣੇ ਖੇਤਾਂ ਨੂੰ ਪਾਣੀ ਲੱਗਣ ਦੀ ਜਿਹੜੀ ਆਸ ਬੱਝੀ ਹੈ। ਸੋ ਅਸੀਂ ਇਸ ਮੌਕੇ ਦੇ ਉੱਤੇ ਪਿੰਡ ਮੰਡਵੀ ਵੱਲੋਂ, ਪੰਚਾਇਤ ਬੈਠੀ ਆ, ਸਾਰਿਆਂ ਵੱਲੋਂ ਗੋਇਲ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਜਿੱਥੇ ਜਾ ਕੇ ਟੇਲ ਹੋਣੀ ਹੈ, ਉੱਥੇ ਜਾ ਕੇ ਪਾਣੀ ਵੀ ਖਰਾਬ ਨੇ, ਪਰ ਸਾਨੂੰ ਬਹੁਤ ਆਸ ਸੀ ਵੀ ਇਹ ਪਿਛਲੀਆਂ ਸਰਕਾਰਾਂ ਤੋਂ ਵੀ ਇਹ ਪਾਣੀ ਦੀ ਆਸ ਜਿਹੜੀ ਸੀ, ਉਹ ਹੁਣ ਆਪਣੀ ਆਮ ਆਦਮੀ ਪਾਰਟੀ ਸਰਕਾਰ ਤੋਂ ਸ੍ਰੀ ਵਰਿੰਦਰ ਕੁਮਾਰ ਗੋਇਲ ਜੀ ਮੰਤਰੀ ਦੇ ਹੱਥੋਂ ਉਹਨਾਂ ਦਾ ਹਰਾ ਪੈਨ ਚੱਲ ਕੇ ਸਾਨੂੰ ਪਾਣੀ ਦੀ ਆਸ ਬੱਝੀ। ਅਸੀਂ ਸਾਰਾ ਨਗਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਦੇ ਨਾਲ ਇਹਨਾਂ ਨੇ ਜੋ ਇੱਕ ਸਾਡਾ ਧਨੌਰੀ ਰਬਜਾ ਹੈ, ਉਹਦਾ ਵੀ ਆਪਣਾ ਤੁਹਾਨੂੰ ਦੱਸ ਦਈਏ ਨਾਲ ਨਿਰਮਾਣ ਕਰਾਉਣਾ ਹੈ, ਉਹਨੂੰ ਵੀ ਉੱਚਾ ਕਰਾਉਣਾ ਹੈ, ਉਹਦਾ ਵੀ ਕੰਮ ਮੇਰਾ ਗੋਇਲ ਸਾਹਿਬ ਹੁਣੇ ਚਾਲੂ ਹੋ ਜਾਣਾ ਨਾਲ ਜੀ, ਉਹਦਾ ਵੀ ਨਾਲ ਹੀ ਚਾਲੂ ਹੋ ਜਾਣਾ ਹੈ, ਉਹਦੇ ਲਈ ਵੀ ਤੁਸੀਂ ਵਧਾਈ ਦੇ ਪਾਤਰ ਹੋ। ਤੇ ਬਾਕੀ ਸਭ ਤੋਂ ਵੱਧ ਧੰਨਵਾਦ ਸਾਡੇ ਨਹਿਰੀ ਵਿਭਾਗ ਦਾ, ਸਾਡੇ ਵਿੱਕੀ ਜੀ ਦਾ ਤੇ ਪਿੰਡਾਂ ਤੋਂ ਆਏ ਪਤਵੰਤੇ ਸੱਜਣਾਂ ਦਾ, ਕਿਉਂਕਿ ਲੇਟ ਹੋ ਗਏ, ਜ਼ਿਆਦਾ ਸਮਾਂ ਨਹੀਂ ਲੈਂਦਾ। ਇੰਨਾ ਕਹਿੰਦਾ ਹੋਇਆ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ।